ਕੋਈ ਨਾ ਹੋ ਚੰਗਾ ਬਾਬਾ ਬੋਰਖ ਨਾ ਤੋ ਬਿੰਦਰਪੁਰ ਜੀ ਟੰਡਾ ਫਲੋ ਪਾਣੀ ਪਿਆ ਰਾਇ ਇਹ ਬੰਦਾ ਰੇ ਬਲੌਗ ਮਾ ਗਾ ਇਹ ਬੰਦਾ ਰੇ ਕੋਲੋਂ ਜੀ ਇਹ ਬਤਾ ਬੋਤਲਾ ਲੈ ਲਿਆ ਆਏ ਆ ਉਹ ਬੰਦਾ ਬੋਤਲਾ मेरा तो मैं बंद कर दी हाँ जी ले। ठीक है ठीक है जनता देखो जी ਹੈਲੋ ਇਹ ਸਾਰਾ ਵਾਕ ਹੀ ਦਾ ਖੜੀ ਪਾਣੀ ਜਲਦਾ ਹੋਇਆ ਇਹ ਬੰਦਾ ਪਿਛਲੇ ਵਲੌਗ ਮੈਂ ਦੇਖਿਆ ਜੀ ਬਾਈ ਇਹ ਜੀ ਇਹ ਦੇਖੋ ਜੀ